ਜੀਤੋ, ਮੈਂ ਤੇਰੇ ਵਾਸਤੇ ਦੁੱਲੇ ਕੇ ਖੇਤੋਂ ਚੋਰੀ ਕੱਦੂ ਤੋੜੀ ਜਾਂਦਾ ਸੀ। ਉਹਦੀ ਮਾਂ ਤੇ ਉਹਨੇ ਮੈਨੂੰ ਚੋਰੀ ਕਰਦੇ ਦੇਖ ਲਿਆ ਤੇ ਉਹ ਮੇਰੇ ਪਿੱਛੇ ਹੱਥ ਧੋ ਕੇ ਪੈ ਗਏ ਨੇ।
ਹਾਏ ਸਰਦਾਰ ਜੀ, ਆ ਤੁਸੀਂ ਕੀ ਕਹਿਰ ਕਮਾ ਬੈਠੇ ਹੋ? ਦੁੱਲਾ ਵੈਲੀ ਤਾਂ ਐਡਾ ਖਤਰਨਾਕ ਬੰਦਾ ਹੈ, ਜੇ ਉਹਨਾਂ ਦੇ ਘਰੋਂ ਬਿੱਲੀ ਗਲਾਸ ਦੁੱਧ ਦਾ ਪੀ ਜਾਏ ਤਾਂ ਉਹਨੂੰ ਚੋ ਕੇ ਦੁੱਧ ਪੂਰਾ ਕਰ ਲੈਂਦੇ ਨੇ, ਤੇ ਤੁਸੀਂ ਉਹਨਾਂ ਦੇ ਕੱਦੂ ਹੀ ਤੋੜ ਲਿਆਏ ਹੋ। ਹੁਣ ਪਤਾ ਨਹੀਂ ਤੁਹਾਡੇ ਨਾਲ ਕੀ ਕੀ ਕਰਨਗੇ।
ਉਹ ਸਾਡੇ ਅੱਗੇ ਅੱਗੇ ਕੱਦੂ ਤੂੰ ਹੀ ਤੋੜ ਕੇ ਲੈ ਕੇ ਆਇਆ ਨਾ ਓਏ ਮਾਂ ਦਿਆ, ਤੇ ਤੂੰ ਰਿਆ।
ਓ ਮੈਂ ਹੀ ਤੋੜੇ ਨੇ, ਮੈਂ ਹੀ ਤੋੜੇ ਨੇ, ਮੈਂ ਹੀ ਤੋੜੇ ਨੇ ਤੁਹਾਡੇ ਕੱਦੂ।
ਫਿਰ ਕਿੱਡੀ ਕੁ ਵੱਡੀ ਗੱਲ ਹੋ ਗਈ ਵੀਰ ਜੀ, ਕੱਦੂ ਹੀ ਨੇ, ਕੋਈ ਆਖਰ ਤਾਂ ਨਹੀਂ ਆ ਗਈ।
ਵੇ ਜੇ ਐਡੀ ਵੱਡੀ ਗੱਲ ਨਹੀਂ ਤਾਂ ਮੋੜ ਕਿਉਂ ਨਹੀਂ ਦਿੰਦਾ ਸਾਡੇ ਕੱਦੂ?
ਓਏ ਹੁਣ ਅਸੀਂ ਕੱਦੂ ਨਹੀਂ ਮੋੜ ਸਕਦੇ ਓਏ ਦੁੱਲਿਆ, ਹੁਣ ਤਾਂ ਅਸੀਂ ਗੰਡੇ ਗੁੰਡੇ ਚੀਰੀ ਬੈਠੇ ਆ। ਜੀਤੋ, ਤੜਕੇ ਦੀ ਤਿਆਰੀ ਕਰ, ਮੈਂ ਦੇਖਦਾ ਕਿਹੜਾ ਭੈਣ ਦਾ ਵੀਰ ਅੱਜ ਸਾਨੂੰ ਕੱਦੂ ਖਾਣ ਤੋਂ ਰੋਕਦਾ ਹੈ।
ਓ ਬੇਬੇ, ਹੁਣ ਤਾਂ ਇਹ ਕੱਦੂ ਦੀ ਤਿਆਰੀ ਤਿਊਰੀ ਕਰੀ ਬੈਠੇ ਨੇ। ਹੁਣ ਆਪਾਂ ਕੱਦੂ ਦਾ ਬਦਲਾ ਕੱਲ ਨੂੰ ਲਵਾਂਗੇ। ਓ ਮੌਲਿਆ, ਲਓ ਨਜ਼ਾਰੇ, ਖਾਓ ਕੱਦੂ।